Congress ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਆਮ ਆਦਮੀ ਪਾਰਟੀ ਦੇ ਨੇਤਾ ਉੱਤੇ ਬਿਆਨ ਦੇਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਹੋਏ ਮੋਹਾਲੀ ਵਿਖੇ ਕਾਂਗਰਸ ਨੇਤਾ Balbir Sidhu ਦੀ ਕੋਠੀ ਦਾ ਘਿਰਾਵ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਕੀਤਾ ਗਿਆ ਅਤੇ Band Baje ਦੇ ਨਾਲ ਇਸ ਘਿਰਾਵ ਨੂੰ ਕਰਦੇ ਹੋਏ ਰੋਸ ਪ੍ਰਦਰਸ਼ਨ ਕੀਤਾ।
ਬਾਜਵਾ ਮੁਰਦਾਬਾਦ! ਪ੍ਰਤਾਪ ਬਾਜਵਾ ਮਾਫੀ ਮੰਗੇ। ਮਾਫੀ ਮੰਗੇ, ਮਾਫੀ ਮੰਗੇ। ਪ੍ਰਤਾਪ ਬਾਜਵਾ ਮਾਫੀ ਮੰਗੇ। ਮਾਫੀ ਮੰਗੇ, ਮਾਫੀ ਮੰਗੇ। ਪ੍ਰਤਾਪ ਬਾਜਵਾ ਮਾਫੀ ਮੰਗੇ। ਮਾਫੀ ਮੰਗੇ, ਮਾਫੀ ਮੰਗੇ। ਦਲਿਤਾਂ ਦਾ ਅਪਮਾਨ ਬੰਦ ਕਰੋ।
ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਪਿਛਲੇ ਦਿਨਾਂ 'ਚ ਤੁਸੀਂ ਸੁਣਿਆ ਹੋਣਾ, ਪ੍ਰਤਾਪ ਬਾਜਵਾ ਜੀ ਨੇ ਜਿਹੜੇ ਸਾਡੇ ਮੰਤਰੀ ਹਰਭਜਨ ਸਿੰਘ ਈਟੀਓ ਦੇ ਖਿਲਾਫ ਜਿਹੜੇ ਮੰਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ, ਉਹਦੇ ਖਿਲਾਫ ਹੈਗਾ। ਪੂਰੇ ਪੰਜਾਬ 'ਚ ਜਿੰਨੇ ਵੀ ਕਾਂਗਰਸੀ ਲੀਡਰ ਹੈ, ਉਹਨਾਂ ਦਾ ਘਰਾਂ ਦਾ ਘਿਰਾਓ ਕਰਨ ਦਾ ਹੈਗਾ ਪਾਰਟੀ ਵੱਲੋਂ ਆਦੇਸ਼ ਸਾਨੂੰ, ਤਾਂ ਅਸੀਂ ਇਸੇ ਕਰਕੇ ਇਕੱਠੇ ਹੋਏ ਅੱਜ।
ਪਰ ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗ ਰਿਹਾ, ਪੰਜਾਬ ਦੀ ਸਰਕਾਰ ਤੁਹਾਡੀ ਤਾਂ ਸਰਕਾਰ ਹੁੰਦੇ ਵੀ ਤੁਹਾਨੂੰ ਵਿਪਕਸ਼ੀ ਨੇਤਾਵਾਂ ਦੇ ਖਿਲਾਫ ਧਰਨੇ ਦੇਣੇ ਪੈ ਰਹੇ ਨੇ।
ਦੇਖੋ, ਸਾਡੀ ਜਿਹੜੀ ਪਾਰਟੀ ਹੈ ਧਰਨਿਆਂ ਚੋਂ ਨਿਕਲੀ, ਠੀਕ ਹੈ ਨਾ? ਇਸ ਕਰਕੇ ਧਰਨਿਆਂ ਦਾ ਜਿਹੜਾ ਹੈਗਾ ਇਹ ਚੱਲਣਾ ਹੀ ਚੱਲਣ ਹੈਗਾ, ਚੱਲਦਾ ਰਹਿਣਾ ਇਹ। ਤੇ ਅਸੀਂ ਮੌਜੂਦਾ ਸਰਕਾਰ 'ਚ ਹੈ ਜਾਂ ਵਿਪਕਸ਼ 'ਚ ਹੈਗੇ ਤੇ ਲੇਕਿਨ ਇਹ ਹੁਣ ਜੇ ਸਾਡੇ ਜਿਹੜੇ ਆਪੋਜੀਸ਼ਨ ਪਾਰਟੀਆਂ ਉਹ ਢੰਗ ਦੀ ਸ਼ਬਦਾਵਲੀ ਵਰਤੇ ਤਾਂ ਸਾਨੂੰ ਇਹ ਲੋੜ ਹੀ ਨਾ ਪਵੇ, ਨਾ ਕਿਸੇ ਤੇ ਇਲਜ਼ਾਮ ਲਾਉਣ, ਨਾ ਆਰੋਪ ਲਾਉਣ। ਜਿਹੜੇ ਸਾਡੇ ਕੰਮ ਕਰ ਰਹੇ, ਸਾਡੀ ਸਰਕਾਰ ਕੰਮ ਕਰ ਰਹੀ, ਉਹਨਾਂ ਦੇ ਉਂਗਲ ਚੱਕਣ ਉਹ ਆ ਵੀ ਇਹ ਕੰਮ ਤੁਸੀਂ ਕਹੇ ਸੀ ਤੇ ਇਹ ਹੋਏ ਨਹੀਂ। ਫਿਰ ਅਸੀਂ ਉਹਨਾਂ ਦੱਸਿਆ ਵੀ ਕਿਉਂ ਨਹੀਂ ਹੋਏ ਜਾਂ ਕਿੱਦਾਂ ਨਹੀਂ ਹੋ ਰਹੇ, ਹੋ ਰਹੇ ਆ।